ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਬਹੁਤ ਸੋਹਣੇ ਸੋਹਣੇ ਸੂਟ, ਜਿਸ ਦੇ ਵਿੱਚ kheen khaab ਦੇ, ਬਰੋਕਟ ਦੇ, ਬਨਾਰਸੀ ਸੂਟ, ਪਲੇਨ ਸੂਟ, ਪਸ਼ਮੀਨੇ ਦੇ ਸੂਟ, ਵਰਕ ਵਾਲੇ ਪਸ਼ਮੀਨੇ ਦੇ ਸੂਟ। ਇਹ ਬਹੁਤ ਹੀ ਵਧੀਆ ਰੀਜ਼ਨੇਬਲ ਪ੍ਰਾਈਸ ਨੇ ਇਹਨਾਂ ਦੇ। ਅਤੇ ਕਿਸੇ ਦੇ ਵੀ ਕੋਈ ਸੂਟਾਂ ਦੇ ਰਿਲੇਟਡ ਕੋਈ ਇਨਕੁਆਇਰੀ ਹੁੰਦੀ ਹੈ ਤਾਂ ਉਹ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਨੇ। ਅਤੇ ਛੇਤੀ ਹੀ ਮੈਂ ਇੱਕ WhatsApp number ਪਾ ਦਿਆ ਕਰੂੰਗੀ ਇਹਦੇ ਵਿੱਚ। ਕਿਸੇ ਨੇ ਵੀ ਕੋਈ ਸੂਟ ਬਾਏ ਕਰਨਾ ਹੋਵੇ ਜਾਂ ਕੁਛ ਵੀ ਪੁੱਛਣਾ ਹੋਵੇ, ਤੁਸੀਂ WhatsApp ਕਰ ਸਕਦੇ ਹੋ। ਇਹ ਪਲੇਨ ਪਸ਼ਮੀਨੇ ਦੇ ਕਲਰ ਨੇ। ਅਤੇ ਅੱਗੇ ਤੁਹਾਨੂੰ ਦਿਖਾਉਣੀ ਵਰਕ ਵਾਲੇ ਸੂਟ, ਜਿਹੜੇ ਕਿ ਪਸ਼ਮੀਨੇ ਦੇ ਵਰਕ ਕਰਵਾਏ ਹੋਏ ਨੇ ਪਲੇਨ ਸੂਟ। ਇਹਨਾਂ ਵਿੱਚ ਕਲਰ ਕੰਬੀਨੇਸ਼ਨ ਕਾਫੀ ਆ। ਅਤੇ ਅੱਗੇ ਪ੍ਰਿੰਟਡ ਸੂਟ, ਇਹਨਾਂ ਦੇ ਬਹੁਤ ਪਿਆਰੇ ਪਿਆਰੇ ਕਲਰ ਨੇ, ਜੋ ਕਿ ਇਹਨਾਂ 'ਤੇ ਬਹੁਤ ਵੱਡੀ ਸੇਲ ਲੱਗ ਚੁੱਕੀ ਹੈ ਸੂਟਾਂ 'ਤੇ। ਇਹ ਮੈਚਿੰਗ ਸੂਟ ਨੇ, ਨਾਲ ਤੁਹਾਨੂੰ ਇਹਦੇ ਦੁਪੱਟਾ ਮਿਲ ਜਾਏਗਾ।